ਅਸੁਨ ਪ੍ਰੇਮ ਉਮਾੜਾ, ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਅਸੁਨ ਪ੍ਰੇਮ ਉਮਾੜਾ, ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬਿਨਤੀ ਕਰਹਿ, ਲੇਹੁ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤੇ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦੀਆਂ, ਜਿਨਾ ਮਇਆ ਹਰ ਰਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦੀਆਂ, ਜਿਨਾ ਮਇਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਪਹਿਲਾਂ ਹੁਕਮਨਾਮੇ ਦੀ ਬਖਸ਼ਿਸ਼ ਕੀਤੀ ਅਤੇ ਉਪਰੰਤ ਆਪ ਜੀ ਨੇ ਇਹ ਅੱਸੂ ਦਾ ਮਹੀਨਾ ਸਰਵਣ ਕੀਤਾ। ਸਾਧ ਸੰਗਤ ਜੀ, ਇੱਕ ਬੇਨਤੀ ਇਹ ਹੈ ਕਿ ਹੋਰ ਵੀ ਦੁਨੀਆ ਦੇ ਲੋਕ ਇਹ ਸੰਗਰਾਂਦਾਂ ਮਨਾਉਂਦੇ ਨੇ, ਪਰ ਉਹਨਾਂ ਦੇ ਸੰਗਰਾਂਦ ਮਨਾਉਣ ਦਾ ਤਰੀਕਾ ਕੁਝ ਹੋਰ ਹੈ, ਉਹਦੇ ਪਿੱਛੇ ਮਨੌਤ ਕੁਝ ਹੋਰ ਹੈ, ਉਹਨਾਂ ਦੇ ਪਿੱਛੇ ਵਿਚਾਰ ਕੁਝ ਹੋਰ ਨੇ। ਪਰ ਜੋ ਅਸੀਂ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਵਿੱਚ ਬੈਠ ਕੇ ਗੁਰਦੁਆਰੇ ਸਾਹਿਬ ਵਿੱਚ ਕਹਿੰਦੇ ਨਾ ਸੰਗਰਾਂਦ ਮਨਾਈਏ, ਇਹਦਾ ਮਨਾਉਣ ਦਾ ਮਕਸਦ ਕੁਝ ਹੋਰ ਹੈ। ਇਹ ਜਰਾ ਆਪ ਸਮਝ ਲੈਣਾ। ਮੈਂ ਵੈਸੇ ਕਈ ਵਾਰ ਇਸ ਵਿਸ਼ੇ ਤੇ ਵਿਚਾਰ ਵੀ ਕਰਦਾ। ਸੰਗਰਾਂਦ ਜੋ ਹੈ ਸੰਸਕ੍ਰਿਤ ਦੇ ਸੰਕ੍ਰਾਂਤੀ ਲਫ਼ਜ਼ ਤੋਂ ਬਣਿਆ ਹੈ ਤੇ ਸੰਕ੍ਰਾਂਤੀ ਦਾ ਅਰਥ ਹੁੰਦਾ ਹੈ ਸੂਰਜ ਦਾ ਇੱਕ ਰਾਸ਼ੀ ਵਿੱਚੋਂ ਨਿਕਲ ਕੇ ਦੂਸਰੀ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰਨਾ। ਜਿਹੜੇ ਇਹ ਸਨਾਤਨੀ ਵੀਰ ਨੇ, ਕਿਉਂਕਿ ਇਹ ਸੂਰਜ ਦੀ ਪੂਜਾ ਕਰਦੇ ਨੇ, ਇਹ ਰੋਜ਼ ਪਾਣੀ ਦਿੰਦੇ ਨਾ, ਚੜਾਉਂਦੇ ਨੇ ਸੂਰਜ ਨੂੰ, ਤੇ ਇਹ ਸੂਰਜ ਦੀ ਪੂਜਾ ਕਰਦੇ ਨੇ। ਪਰ ਅਸੀਂ ਸੂਰਜ ਦੀ ਪੂਜਾ ਨਹੀਂ ਕਰਨੀ। ਅਸੀਂ ਜੋ ਸੂਰਜਾਂ ਦਾ ਮਹਾ ਸੂਰਜ ਅਕਾਲ ਪੁਰਖ ਹੈ, ਜਿਸ ਨੇ ਇੱਕ ਸੂਰਜ ਨਹੀਂ ਬੇਅੰਤ ਸੂਰਜ ਪੈਦਾ ਕੀਤੇ ਹੋਏ ਨੇ ਇਹਨਾਂ ਬ੍ਰਹਿਮੰਡਾਂ ਦੇ ਵਿੱਚ, ਅਸੀਂ ਉਸ ਵਾਹਿਗੁਰੂ ਦੀ ਉਪਮਾ ਕਰਨੀ ਹੈ। ਕਿਉਂਕਿ ਪਹਿਲਾਂ ਜਿਹੜੇ ਲੋਕ ਸਨ ਇਹਨਾਂ ਬ੍ਰਾਹਮਣਾਂ ਦੇ ਕੋਲ ਜਾਂਦੇ ਸਨ ਤੇ ਬ੍ਰਾਹਮਣ ਜੋ ਸਨ ਉਹ ਸੂਰਜ ਦੀ ਪੂਜਾ ਦੇ ਨਾਲ ਜੋੜਦੇ ਸਨ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਡੇ ਉੱਪਰ ਰਹਿਮਤਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ ਤੇ ਸਾਨੂੰ ਕਿਸੇ ਪ੍ਰਕਿਰਤੀ ਨਾਲ ਨਹੀਂ ਜੋੜਿਆ। ਅਸੀਂ ਕਿਸੇ ਪੇੜ ਦੀ, ਦਰਖਤ ਦੀ, ਦਰਿਆ ਦੀ, ਸਾਗਰਾਂ ਦੀ, ਦਰਿਆਵਾਂ ਦੀ ਪੂਜਾ ਨਹੀਂ ਕਰਨੀ। ਅਸੀਂ ਨਾ ਸੂਰਜ ਤੇ ਚੰਦਰਮਾ ਦੀ ਪੂਜਾ ਕਰਨੀ ਹੈ। ਅਸੀਂ ਤਾਂ ਕੇਵਲ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਣਾ ਹੈ। ਤੇ ਆ ਜਿਹੜੀ ਸਾਰੀ ਬਾਣੀ ਹੈ ਨਾ, ਇਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਨੂੰ ਜੋੜਦੀ ਹੈ। ਇਸ ਗੱਲ ਦਾ ਧਿਆਨ ਦੇਣਾ। ਸਾਧ ਸੰਗਤ ਜੀ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਅਸੋਂ ਦਾ ਮਹੀਨਾ ਜਿਹੜਾ ਹੈ, ਇਹਦੇ ਵਿੱਚ ਬੜੀ ਮਿੱਠੀ ਰੁੱਤ ਹੁੰਦੀ ਤੇ ਇਸ ਮਿੱਠੀ ਰੁੱਤ ਦੇ ਵਿੱਚ ਪਾਤਸ਼ਾਹ ਕਹਿੰਦੇ ਨੇ ਤੇਰਾ ਮਨ ਜੋ ਹੈ ਉਸ ਪ੍ਰਭੂ ਦੇ ਚਰਨਾਂ ਵਿੱਚ ਜੁੜੇ ਤਾਂ ਤੇਰੇ ਅੰਦਰ ਉਮਾੜਾ ਉਛਾਲ ਆਵੇ ਪਿਆਰ ਦਾ, ਪਰ ਉਛਾਲਾ ਐਸਾ ਆਵੇ ਕਿ ਇਹ ਉਛਾਲ ਕਦੇ ਟੁੱਟੇ ਨਾ। ਕਿਉਂਕਿ ਅਸੀਂ ਕਈ ਵਾਰ ਅੰਮ੍ਰਿਤ ਜਦੋਂ ਨਵਾਂ ਨਵਾਂ ਛਕ ਕੇ ਆਉਂਦੇ ਆ ਨਾ, ਉਦੋਂ ਕੁਛ ਦਿਨ ਅਸੀਂ ਨਿਤਨੇਮ ਕਰਦੇ ਹਾਂ, ਉਦੋਂ ਬਾਅਦ ਸਾਡੇ ਕੋਲੋਂ ਉਹ ਨਿਤਨੇਮ ਟੁੱਟ ਜਾਂਦਾ ਹੈ। ਦੁੱਖ ਵਿੱਚ ਵੀ ਟੁੱਟ ਜਾਂਦਾ ਹੈ, ਸੁੱਖ ਵਿੱਚ ਵੀ ਟੁੱਟ ਜਾਂਦਾ ਹੈ। ਇਹ ਜਿਹੜਾ ਪਿਆਰ ਹੈ ਨਾ ਸਾਡਾ ਨਿਰੰਤਰ ਵਾਹਿਗੁਰੂ ਦੇ ਨਾਲ ਚੱਲਦਾ ਰਹੇ। ਜਿਵੇਂ ਬਾਬਾ ਫਰੀਦ ਜੀ ਨੇ ਕਿਹਾ ਹੈ, ਫਰੀਦਾ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਡੁਹਾਗਣੀ ਤੁਮ ਕਿਉ ਰੈਣ ਵਿਹਾਏ। ਉਹ ਕਹਿੰਦੇ ਨੇ ਜੇ ਅਸੀਂ ਇਹਨਾਂ ਦੇ ਬਾਹਰੀ ਬਣਾਵਟ ਦੇਖਾਂਗੇ ਨਾ ਤਾਂ ਉਹ ਸਾਡੇ ਗਲੇ ਦੇ ਵਿੱਚ ਨਹੀਂ ਉਤਰੇਗੀ। ਪਰ ਇਹਦੇ ਵਿੱਚ ਮੈਂ ਆਪ ਜੀ ਨੂੰ ਬੇਨਤੀ ਕਰਾਂ, ਅਸੀਂ ਭਾਵ ਅਰਥ ਲੈਣੇ ਨੇ। ਭਾਵ ਅਰਥ ਇਹਦਾ ਇਹ ਹੈ, ਬਾਬਾ ਫਰੀਦ ਜੀ ਕਹਿੰਦੇ ਨੇ ਮੈਂ ਨਮਾਜ਼ ਪੜ੍ਹਨ ਨਹੀਂ ਗਿਆ ਤੇ ਅੱਜ ਮੇਰੇ ਸਾਰੇ ਸਰੀਰ ਦੇ ਅੰਗਾਂ ਦੇ ਵਿੱਚੋਂ ਦਰਦ ਨਿਕਲ ਰਿਹਾ, ਪੀੜਾ ਨਿਕਲ ਰਹੀ ਹੈ, ਦੁੱਖ ਮਹਿਸੂਸ ਹੋ ਰਿਹਾ ਹੈ ਤੇ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਦੁਹਾਗਣੀ ਤੁਮ ਕਿਉ ਰੈਣ ਵਿਹਾਏ। ਉਹਨਾਂ ਦੁਹਾਗਣਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਕਦੇ ਨਿਤਨੇਮ ਕੀਤਾ ਹੀ ਨਹੀਂ। ਉਹਨਾਂ ਦੁਹਾਗਣਾਂ ਨੂੰ ਪੁੱਛੋ ਜੋ ਕਦੀ ਗੁਰਦੁਆਰੇ ਸਾਹਿਬ ਆਏ ਨਹੀਂ। ਉਹਨਾਂ ਦੁਹਾਗਣਾਂ ਨੂੰ ਪੁੱਛੋ ਜੋ ਕਦੀ ਗੁਰੂ ਦੀ ਬਾਣੀ ਦੇ ਉੱਪਰ ਵਿਚਾਰ ਹੀ ਨਹੀਂ ਕਰਦੇ।
ਦਰਅਸਲ ਜੋ ਗੁਰੂ ਦੇ ਸ਼ਬਦ ਨਾਲ ਜੁੜੇ ਨੇ, ਉਹ ਸਾਰੀਆਂ ਸੁਹਾਗਣਾਂ ਨੇ, ਤੇ ਜਿਹੜੇ ਗੁਰੂ ਦੇ ਸ਼ਬਦ ਨਾਲ ਉਹ ਟੁੱਟ ਗਏ ਨੇ, ਉਹ ਸਾਰੀਆਂ ਦੁਹਾਗਣਾਂ ਨੇ। ਤੇ ਅਸੀਂ ਸੁਹਾਗਣਾਂ ਬਣੀਏ ਸਾਰੀਆਂ, ਤਾਂ ਸਾਡਾ ਇਸ ਜਗਤ ਦੇ ਵਿੱਚ ਇਹ ਜੀਵਨ ਸਫਲ ਹੋਵੇਗਾ। ਸਤਿਗੁਰ ਪਾਤਸ਼ਾਹ ਜੀ ਦੇ ਨਾਲ ਅਸੀਂ ਅਗਰ ਪਿਆਰ ਕਰਾਂਗੇ, ਕਿ ਸਤਿਗੁਰ ਸਾਡੇ ਨਾਲ ਪਿਆਰ ਨਹੀਂ ਕਰਨਗੇ? ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਲੇਤੇ। ਇੱਕ ਕਦਮ ਚੱਲ ਕੇ ਵੇਖ, ਤਾਂ ਸਤਿਗੁਰ ਤੈਨੂੰ ਕਰੋੜਾਂ ਕਦਮ ਅਗਾਂਹ ਆ ਕੇ ਆਪ ਲੈਣਗੇ। ਤੂੰ ਸਤਿਗੁਰੂ ਨਾਲ ਪਿਆਰ ਕਰੇਗਾ, ਸਤਿਗੁਰ ਤੇਰੇ ਨਾਲ ਪਿਆਰ ਕਰੇਗਾ। ਏਕ ਬਾਰ ਸਤਿਗੁਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤੇ। ਇੱਕ ਵਾਰੀ ਜਿਹੜਾ ਗੁਰੂ ਦਾ ਮੰਤਰ ਹੈ, ਉਸ ਦਾ ਜਾਪ ਜਪ, ਤੇ ਫਿਰ ਉਹ ਸਾਰੀ ਜ਼ਿੰਦਗੀ ਤੇਰੇ ਅੰਦਰੋਂ ਜਾਪ ਟੁੱਟੇ ਨਾ। ਤੇ ਹੇਤ ਨਾਮੇ ਮੁਹੱਬਤ ਦੇ ਨਾਲ ਉਸ ਮੰਤਰ ਦਾ ਜਾਪ ਕਰ। ਮੰਤਰ ਸਾਡੇ ਵਾਸਤੇ ਇਹ ਗੁਰਬਾਣੀ ਹੈ। ਗੁਰਬਾਣੀ ਸਾਡੀ ਜ਼ਿੰਦਗੀ ਹੋਵੇ। ਇਹ ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਦਰਸ਼ਨ ਪਰਸਨ ਹਰਸਨ ਸਰਸਨ ਰੰਗ ਰੰਗੀ ਕਰਤਾਰੀ ਰੇ। ਖਿਨ ਰਮ ਹਰ ਦਮ ਨਹਿ ਜਮ, ਹਰ ਕੰਠ ਨਾਨਕ ਉਰ ਹਾਰੀ ਰੇ। ਇਹ ਕੰਠ ਦੇ ਵਿੱਚ ਤਾਂ ਹੋਵੇ, ਬੁੱਲਾਂ ਦੇ ਉੱਪਰ ਤਾਂ ਹੋਵੇ, ਜ਼ਬਾਨ ਦੇ ਉੱਪਰ ਤਾਂ ਹੋਵੇ, ਪਰ ਹਿਰਦੇ ਦੇ ਵਿੱਚ ਇਹ ਬਾਣੀ ਜਿਹੜੀ ਹੈ ਵਸ ਜਾਵੇ। ਕੋਈ ਬਾਣੀ ਨੂੰ ਅਲੱਗ ਕਰਨਾ ਚਾਹਵੇ ਨਾ ਤੁਹਾਡੇ ਤੋਂ, ਤਾਂ ਉਹ ਬਾਣੀ ਅਲੱਗ ਨਾ ਹੋਵੇ। ਭਾਈ ਮਤੀ ਸਿੰਘ ਜੀ ਤਰ੍ਹਾਂ, ਭਾਈ ਮਤੀ ਦਾਸ ਜੀ ਦੀ ਤਰ੍ਹਾਂ ਅਗਰ ਸਰੀਰ ਦੇ ਕੋਈ ਚੀਰ ਕੇ ਦੋ ਟੁਕੜੇ ਕਰ ਦੇਵੇ, ਉਹ ਤਾਂ ਹੋ ਜਾਵਣ, ਪਰ ਅੰਦਰੋਂ ਜਪਜੀ ਸਾਹਿਬ ਦੀ ਜਿਹੜੀ ਲਾਲਸਾ ਹੈ, ਜੋ ਪਿਆਰ ਹੈ ਜਪਜੀ ਸਾਹਿਬ ਲਈ, ਉਹ ਕਦੇ ਹਿਰਦੇ ਦੇ ਵਿੱਚੋਂ ਖਤਮ ਨਾ ਹੋਵੇ। ਤੇ ਇਹੋ ਜਿਹਾ ਪ੍ਰੇਮ ਦਾ ਉਛਾਲਾ ਆਵੇ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਦੇਖੋ, ਉਹ ਸਵਾਲ ਵੀ ਉਹਦੇ ਮਨ ਵਿੱਚ ਪੈਦਾ ਹੁੰਦਾ ਹੈ ਜਿਹਦੇ ਮਨ ਦੇ ਵਿੱਚ ਕੋਈ ਪਿਆਰ ਹੁੰਦਾ ਹੈ। ਕਿਉ ਮਿਲੀਏ ਹਰ ਜਾਏ, ਅਸੀਂ ਹਰੀ ਵਾਹਿਗੁਰੂ ਪਰਮਾਤਮਾ ਨੂੰ ਕਿਵੇਂ ਮਿਲੀਏ? ਸਾਧ ਸੰਗਤ ਜੀ, ਮੈਂ ਇੱਕ ਸਵਾਲ ਕਰਦਾ। ਸੰਗਤ ਜੀ, ਆਵਾਜ਼ ਬੰਦ ਕਰੋ। ਮੈਂ ਇੱਕ ਮੇਰਾ ਪ੍ਰਸ਼ਨ ਹੈ ਤੁਹਾਡੇ ਸਾਹਮਣੇ। ਮੰਨ ਲਓ ਤੁਹਾਡਾ ਬੱਚਾ ਹੈ, ਤੁਸੀਂ ਬੱਚੇ ਨੂੰ ਪੰਦਰਾਂ ਸਾਲ ਜਾਂ ਵੀਹ ਸਾਲ ਪੜ੍ਹਾਇਆ, ਤਾਂ ਉਹ ਬੱਚਾ ਫਿਰ ਉਸ ਤੋਂ ਬਾਅਦ ਜੌਬ ਕਰਦਾ ਹੈ ਜਾਂ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਦਾ ਹੈ। ਅਗਰ ਮੰਨ ਲਓ ਉਹ ਤੁਹਾਡਾ ਪੜ੍ਹਾਇਆ ਬੱਚਾ ਤੁਹਾਡੇ ਤੇ ਸਵਾਲ ਕਰ ਦਿੰਦਾ ਹੈ ਕਿ ਐ ਮਾਂ ਜਾਂ ਐ ਪਿਤਾ ਜੀ, ਤੁਸੀਂ ਮੈਨੂੰ ਪੰਦਰਾਂ ਵੀਹ ਸਾਲ ਪੜ੍ਹਾਇਆ ਤੇ ਉਹ ਰਿਜ਼ਲਟ ਤੁਹਾਡੇ ਸਾਹਮਣੇ ਹੈ, ਪਰ ਇੱਕ ਸਵਾਲ ਤੁਹਾਡੇ ਤੇ ਬੱਚਾ ਕਰ ਦੇਵੇ, ਮਾਤਾ ਪਿਤਾ ਤੁਸੀਂ ਤੁਹਾਨੂੰ ਕਿਤਨੇ ਸਾਲ ਹੋ ਗਏ ਗੁਰਦੁਆਰੇ ਸਾਹਿਬ ਜਾਂਦੇ ਹੋਏ? ਤੁਸੀਂ ਕਹੋਗੇ ਜੀ ਮੈਨੂੰ ਤਾਂ ਪੰਜਾਹ ਸਾਲ ਹੋ ਗਿਆ ਗੁਰਦੁਆਰੇ ਸਾਹਿਬ ਜਾਂਦੇ ਹੋਇਆਂ। ਤਾਂ ਅੱਗੋਂ ਬੱਚਾ ਕਵੇ ਫਿਰ ਤੁਸੀਂ ਦੱਸੋ, ਗੁਰਦੁਆਰੇ ਜਾ ਕੇ ਕੀ ਸਿੱਖਿਆ? ਹੁਣ ਮਾਫ ਕਰਨਾ ਬਈ, ਸਾਨੂੰ ਕੋਈ ਪੁੱਛ ਲਵੇ ਨਾ ਬਈ ਚਾਰ ਸਾਹਿਬਜ਼ਾਦੇ ਲੜੀਵਾਰ ਨਾਮ ਕੀ ਨੇ, ਅਸੀਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਦੱਸ ਪਾਵਾਂਗੇ। ਪੰਜ ਪਿਆਰਿਆਂ ਦੇ ਲੜੀਵਾਰ ਨਾਮ ਦੱਸ ਦਿਓ, ਅਸੀਂ ਨਹੀਂ ਦੱਸ ਸਕਾਂਗੇ। ਫਿਰ ਸਾਨੂੰ ਕੋਈ ਪੁੱਛੇ ਬਈ ਕੀ ਤੁਹਾਨੂੰ ਬਾਣੀਆਂ ਕੋਈ ਕੰਠ ਨੇ, ਕੀ ਜਪਜੀ ਸਾਹਿਬ ਕੰਠ ਕੀਤਾ ਹੈ? ਸਾਨੂੰ ਉਹ ਬੱਚਾ ਹੀ ਪੁੱਛੇ, ਸਾਡਾ ਬੱਚਾ, ਤਾਂ ਅਸੀਂ ਕਵਾਂਗੇ ਨਹੀਂ। ਤਾਂ ਫਿਰ ਅਸੀਂ ਇਹੀ ਕਵਾਂਗੇ ਨਾ, ਅਸੀਂ ਸੰਗਰਾਂਦ ਦੇ ਵਾਲੇ ਦਿਨ ਜਾਂਦੇ ਸੀ ਤੇ ਕੜਾਹ ਪ੍ਰਸਾਦ ਦੀ ਦੇਗ ਲੈ ਕੇ ਆ ਜਾਂਦੇ ਸੀ। ਮਾਫ ਕਰਨਾ, ਇਹ ਉਦਾਹਰਣ ਹੈ। ਇਹ ਜਦੋਂ ਹੋਲਾ ਮਹੱਲਾ ਹੁੰਦਾ ਹੈ ਨਾ ਅਨੰਦਪੁਰ ਸਾਹਿਬ ਦੇ ਵਿੱਚ, ਉਹ ਪੱਤਰਕਾਰ ਮਾਈਕ ਲੈ ਕੇ ਜਿਹੜੇ ਸੱਠ ਸੱਤਰ ਸਾਲ ਦੇ ਹੈਗੇ ਨੇ, ਉਹਨਾਂ ਦੇ ਅੱਗੇ ਮਾਈਕ ਕਰਦਾ ਹੈ, ਪੁੱਛਦਾ ਹੈ ਉਹਦੇ ਕੋਲੋਂ ਕਿ ਬਈ ਇਹ ਹੋਲਾ ਮਹੱਲਾ ਕਿਉਂ ਮਨਾਇਆ ਜਾ ਰਿਹਾ ਹੈ? ਤਾਂ ਸੱਚ ਜਾਣਿਓ, ਸੌ ਵਿੱਚੋਂ ਨੱਬੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਨਹੀਂ ਪਤਾ ਹੁੰਦਾ, ਤੇ ਉਹ ਫਿਰ ਨਾ ਕੰਨੀ ਕਤਰਾਉਂਦੇ ਨੇ, ਉਹ ਟਾਲਮ ਟੋਲਾ ਕਰਦੇ ਨੇ, ਉਹ ਪੱਤਰਕਾਰ ਦਾ ਜਵਾਬ ਨਹੀਂ ਦਿੰਦੇ, ਉਹਨਾਂ ਨੂੰ ਸ਼ਰਮਿੰਦਾ ਹੋਣਾ ਪੈਂਦਾ ਹੈ। ਤੇ ਅੱਜ ਜੇਕਰ ਤੁਹਾਡਾ ਬੱਚਾ ਹੀ ਤੁਹਾਡੇ ਕੋਲੋਂ ਇਹ ਸਵਾਲ ਕਰ ਦੇਵੇ ਤਾਂ ਤੁਸੀਂ ਆਪਣੇ ਬੱਚੇ ਦੇ ਸਾਹਮਣੇ ਨਿਰੁੱਤਰ ਹੋ ਜਾਵੋਗੇ, ਤੁਸੀਂ ਉੱਤਰ ਨਹੀਂ ਦੇ ਪਾਓਗੇ। ਇਹ ਸਾਡੇ ਅੰਦਰ ਪਿਆਰ ਨਹੀਂ ਹੈ, ਇਹ ਸਾਡੇ ਅੰਦਰ ਮੁਹੱਬਤ ਨਹੀਂ ਹੈ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ, ਵਾਹਿਗੁਰੂ ਦੇ ਨਾਲ ਕਿਵੇਂ ਮਿਲਿਆ ਜਾ ਸਕੇ? ਤੇ ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਜਿਨ੍ਹਾਂ ਦੇ ਮਨ ਵਿੱਚ ਤੇ ਤਨ ਵਿੱਚ ਵਾਹਿਗੁਰੂ ਦੇ ਦਰਸ਼ਨਾਂ ਦੀ, ਦੇਖੋ ਹੁਣ ਦਰਸ਼ਨ ਅਸੀਂ ਕਿਵੇਂ ਕਰਨੇ ਨੇ? ਦਰਸ਼ਨ ਇਹ ਗੁਰਬਾਣੀ ਹੈ। ਗੁਰਬਾਣੀ ਦੇ ਇਹ ਨਹੀਂ ਕਿ ਅਸੀਂ ਰੁਮਾਲਾ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ, ਨਹੀਂ, ਗੁਰਬਾਣੀ ਨੂੰ ਪੜ੍ਹਨਾ ਹੈ। ਗੁਰਬਾਣੀ ਦੇ ਜੋ ਭਾਵ ਨੇ ਉਹਨਾਂ ਭਾਵਾਂ ਨੂੰ ਅਸੀਂ ਹਿਰਦੇ ਵਿੱਚ ਵਸਾਉਣਾ, ਆਹ ਦਰਸ਼ਨ ਹੈ। ਮਤਾਂ ਕੋਈ ਹੋਰ ਕਿਸੇ ਤਰ੍ਹਾਂ ਦੇ ਦਰਸ਼ਨ ਸਮਝ ਲਵੇ। ਗੁਰੂ ਦੇ ਚਰਨ ਵੀ ਗੁਰਬਾਣੀ ਹੈ। ਗੁਰਬਾਣੀ ਨੂੰ ਪੜ੍ਹੀਏ, ਵਿਚਾਰੀਏ, ਆਪਣੇ ਹਿਰਦੇ ਦੇ ਵਿੱਚ ਵਸਾਈਏ। ਇਹ ਗੁਰੂ ਪਾਤਸ਼ਾਹ ਜੀ ਦੇ ਦੀਦਾਰ ਹਨ, ਇਹ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਹਨ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਹੇ ਮਾਂ, ਮੈਨੂੰ ਕੋਈ ਵਾਹਿਗੁਰੂ ਪਰਮਾਤਮਾ ਦੇ ਨਾਲ ਆਣ ਕੇ ਮਿਲਾ ਦੇ। ਤਾਂ ਇਸ ਲਈ ਫਿਰ ਅੱਗੇ ਸਤਿਗੁਰ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾਏ। ਜਿਹੜੇ ਗੁਰੂ ਦੇ ਪਿਆਰੇ ਸੇਵਕ ਸਿੱਖ ਹੁੰਦੇ ਨੇ ਨਾ, ਗੁਰੂ ਨਾਨਕ ਦੀ ਜੋ ਸੰਗਤ ਹੈ, ਇਹ ਸਾਡੇ ਲਈ ਸਹਾਇਕ ਹੁੰਦੇ ਨੇ, ਸਾਡੇ ਅੰਦਰ ਹੋਰ ਪਿਆਰ ਪੈਦਾ ਹੋਵੇ।
ਤੇ ਜਿਹਦੇ ਅੰਦਰ ਪਿਆਰ ਪੈਦਾ ਹੋ ਗਿਆ, ਉਹ ਇੱਕ ਦਿਨ ਆਪਣੇ ਵਾਹਿਗੁਰੂ ਦੇ ਨਾਲ ਜ਼ਰੂਰ ਮਿਲੇਗਾ। ਦੇਖੋ, ਨਦੀ ਦੇ ਮਨ ਵਿੱਚ ਪਿਆਰ ਹੈ ਕਿ ਮੈਂ ਸਾਗਰ ਤੱਕ ਪਹੁੰਚਣਾ ਹੈ, ਤਾਂ ਉਹ ਕਦੀ ਅੱਕਦੀ ਨਹੀਂ, ਉਹ ਕਦੇ ਥੱਕਦੀ ਨਹੀਂ, ਉਹ ਕਦੇ ਰੁਕਦੀ ਨਹੀਂ, ਉਹ ਕਦੇ ਸੁੱਕਦੀ ਨਹੀਂ। ਉਹ ਚੱਲਦੀ ਹੈ, ਰਾਤ ਵੀ ਚੱਲਦੀ ਹੈ, ਦਿਨ ਵੀ ਚੱਲਦੀ ਹੈ, ਹਰ ਵਕਤ ਚੱਲਦੀ ਹੈ। ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਘਰ ਆਰਾਮ ਨਾਲ ਬਹਿੰਦੇ, ਨੇਹੁ ਵਾਲੇ ਨੈਣਾਂ ਥੀ ਰਾਤ ਦਿਨੇ ਪਏ ਵਹਿੰਦੇ। ਅਸੀਂ ਰਾਤ ਦਿਨ ਚਲੀਏ, ਗੁਰੂ ਵੱਲ ਚਲੀਏ, ਭਾਵ ਕਿ ਅਸੀਂ ਗੁਰਬਾਣੀ ਦਾ ਜਾਪ ਆਪਣੇ ਹਿਰਦੇ ਦੇ ਵਿੱਚੋਂ ਕਰਦੇ ਰਹੀਏ। ਤੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਆ ਸੰਗਤ ਹੈ, ਸੰਗਤ ਵਿੱਚ ਬੈਠਾਂਗੇ ਨਾ, ਸਾਡੇ ਅੰਦਰ ਹੋਰ ਪਿਆਰ ਪੈਦਾ ਹੋਵੇਗਾ। ਸੰਗਤ ਜੀ, ਇੱਕ ਮੇਰੀ ਬੇਨਤੀ ਪ੍ਰਵਾਨ ਕਰਨਾ, ਜਿਤਨੀ ਅੱਜ ਆਪ ਜੀ ਦੀ ਗਿਣਤੀ ਹੈ ਨਾ, ਸੰਗਤ ਜੀ ਚੁੱਪ ਦਾ ਦਾਨ ਬਖਸ਼ੋ, ਜਿਤਨੀ ਅੱਜ ਆਪ ਜੀ ਦੀ ਗਿਣਤੀ ਹੈ, ਇਤਨੀ ਗਿਣਤੀ ਰੋਜ਼ ਹੋਣੀ ਚਾਹੀਦੀ ਹੈ। ਜਿਸ ਹਿਸਾਬ ਨਾਲ ਡੇਢ ਸੌ ਪਲੱਸ ਘਰ ਹੈ ਸਾਡੇ ਇੱਥੇ, ਪਰ ਆ ਪੰਜ ਦਸ ਸੰਗਤਾਂ ਹੁੰਦੀਆਂ ਨੇ। ਉਹ ਗੱਲ ਵੱਖਰੀ ਹੈ, ਅਸੀਂ ਗੁਰਪੁਰਬਾਂ ਤੇ ਵੀ ਅਨਾਉਂਸ ਕਰਦੇ ਹਾਂ ਭਈ ਆਹ ਫਲਾਣੀ ਤਰੀਕ ਨੂੰ ਇੱਕ ਗੁਰਪੁਰਬ ਆ ਰਿਹਾ ਹੈ, ਪਰ ਸੰਗਤ ਉਹੀ ਪੰਜ ਦਸ ਹੀ ਰਹਿੰਦੀ ਹੈ, ਇਹ ਤੋਂ ਅੱਗੇ ਵੱਧਦੀ ਨਹੀਂ ਹੈ, ਕਿਉਂਕਿ ਸਾਡੇ ਅੰਦਰ ਕੀ ਨਹੀਂ ਹੈ? ਸਾਡੇ ਅੰਦਰ ਪਿਆਰ ਨਹੀਂ ਹੈ। ਦੇਖੋ, ਆ ਹੁਣ ਸਾਡੇ ਪੜੋਸ ਦੇ ਵਿੱਚ ਇਹ ਛਤਰਪੁਰ ਵਾਲੇ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦਾ ਵਿਵਾਹ ਪੁਰਬ ਮਨਾਇਆ, ਔਰ ਬਰਾਤ ਇੱਕ ਵਾਰੀ ਉਹ ਜੇਵੀਟੀਐਸ ਤੋਂ ਛਤਰਪੁਰ ਆਉਂਦੀ ਹੈ ਔਰ ਦੂਸਰੇ ਸਾਲ ਛਤਰਪੁਰ ਤੋਂ ਜੇਵੀਟੀਐਸ ਜਾਂਦੀ ਹੈ। ਔਰ ਇਹਨਾਂ ਸੰਗਤਾਂ ਦੇ ਮਨ ਦੇ ਵਿੱਚ ਬੜਾ ਉਤਸ਼ਾਹ ਹੈ, ਬੜਾ ਪਿਆਰ ਹੈ, ਬੜੀਆਂ ਖੁਸ਼ੀਆਂ ਨੇ, ਬੜਾ ਚਾਅ ਹੈ। ਤੇ ਸਾਡੇ ਮਨ ਵਿੱਚ ਕਿਉਂ ਨਹੀਂ? ਸਾਡੇ ਮਨਾਂ 'ਚ ਵੀ ਹੋਣਾ ਚਾਹੀਦਾ ਨਾ। ਸਾਡੇ ਮਨਾਂ ਦੇ ਵਿੱਚ ਸੱਚ ਜਾਣਿਓ ਅਸੀਂ ਬੜੇ ਪਛੜੇ ਹੋਏ ਹਾਂ, ਸਾਡੇ ਮਨ ਦੇ ਵਿੱਚ ਬਿਲਕੁਲ ਪਿਆਰ ਨਹੀਂ ਹੈ। ਅਸੀਂ ਸੰਗਰਾਂਦ ਵਾਲੇ ਦਿਨ ਸਾਡੀ ਥੋੜੀ ਗਿਣਤੀ ਹੋ ਜਾਂਦੀ ਹੈ ਤੇ ਅਸੀਂ ਅੱਗੇ ਪਿੱਛੇ ਗੁਰੂ ਦੇ ਨਾਲੋਂ ਟੁੱਟ ਜਾਂਦੇ ਹਾਂ। ਤਾਂ ਐਸਾ ਸਾਡੇ ਇਹ ਜਿਹੜਾ ਪਿਆਰ ਹੈ ਨਾ, ਇਹ ਉਛ-, ਇਹ ਇਹਦਾ ਉਛਾਲ ਜਿਹੜਾ ਹੈ ਸਾਡੇ ਅੰਦਰੋਂ ਟੁੱਟ ਜਾਂਦਾ ਹੈ, ਇਹਦੀ ਲੜੀ ਟੁੱਟ ਜਾਂਦੀ ਹੈ, ਇਹਦੀ ਕੜੀ ਟੁੱਟ ਜਾਂਦੀ ਹੈ। ਇਹ ਪਿਆਰ ਦੀ ਕੜੀ ਕਦੇ ਟੁੱਟੇ ਨਾ। ਸਾਡੇ ਮਨ ਦੇ ਵਿੱਚ ਇਹ ਵਿਚਾਰ ਹੋਣ ਕਿ ਸਵੇਰ ਹੋਵੇਗੀ ਮੈਂ ਨਿਤਨੇਮ ਕਰਨਾ ਹੈ, ਸਵੇਰ ਹੋਵੇਗੀ ਮੈਂ ਗੁਰਦੁਆਰੇ ਸਾਹਿਬ ਦੇ ਵਿਖੇ ਹਾਜ਼ਰੀ ਭਰਨੀ ਹੈ। ਸਾਧ ਸੰਗਤ ਜੀ, ਮੈਂ ਇਹਦੇ ਨਾਲ ਇੱਕ ਹੋਰ ਬੇਨਤੀ ਕਰ ਦੇਵਾਂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਇਹ ਨਹੀਂ ਕਹਿੰਦੇ ਕਿ ਕੇਵਲ ਅੱਖਾਂ ਬੰਦ ਕਰਕੇ ਤੇ ਸਿਮਰਨ ਕਰਦਾ ਜਾ। ਸਾਨੂੰ ਬੜਾ ਕੁਝ ਸਿਖਾਇਆ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੇ, ਔਰ ਉਹਦੇ ਵਿੱਚੋਂ ਸਿੱਖਣ ਦੀ ਲੋੜ ਹੈ ਕਿ ਅਸੀਂ ਸਮਾਜ ਦੇ ਨਾਲ ਵੀ ਵਰਤਣਾ ਹੈ, ਅਸੀਂ ਪਰਿਵਾਰ ਵਿੱਚ ਵੀ ਰਹਿਣਾ ਹੈ, ਅਸੀਂ ਮਾਇਆ ਦੇ ਵਿੱਚ ਵੀ ਰਹਿਣਾ ਹੈ, ਅਸੀਂ ਆਪਣੇ ਘਰਾਂ ਵਿੱਚ ਵੀ ਰਹਿਣਾ ਹੈ, ਅਸੀਂ ਪਦਾਰਥਾਂ ਵਿੱਚ ਵੀ ਰਹਿਣਾ ਹੈ, ਅਸੀਂ ਜ਼ਮੀਨ ਤੇ ਜਾਇਦਾਦ ਜਿਹੜੀ ਉਹਦੇ ਵਿੱਚ ਵੀ ਰਹਿਣਾ ਹੈ, ਖੇਤੀ ਵੀ ਕਰਨੀ ਹੈ, ਵਪਾਰ ਵੀ ਕਰਨੀ ਹੈ, ਕਿਰਤ ਵੀ ਕਰਨਾ ਹੈ, ਔਰ ਕਿਸੇ ਦਾ ਦੁੱਖ ਸੁੱਖ ਵੀ ਸਾਂਝਾ ਕਰਨਾ ਹੈ। ਸੰਗਤ ਜੀ, ਮੈਂ ਆਪ ਜੀ ਦਾ ਬੜਾ ਸ਼ੁਕਰਾਨਾ ਕਰਦਾ। ਜਦੋਂ ਮੈਂ ਬਿਮਾਰ ਹੋਇਆ ਸੀ ਤਾਂ ਆਪ ਸੰਗਤਾਂ ਨੇ ਬੜਾ ਆਸ਼ੀਰਵਾਦ ਦਿੱਤੀ, ਔਰ ਆਪ ਸੰਗਤਾਂ ਦੇ ਆਸ਼ੀਰਵਾਦ ਦਾ ਸਦਕਾ ਦਾਸ ਅੱਜ ਆਪ ਦੇ ਸਾਹਮਣੇ ਬੈਠਾ ਹੈ, ਆਪ ਦੀਆਂ ਅਰਦਾਸਾਂ ਦਾ ਸਦਕਾ।
ਹੁਣ ਆਪ ਦੇ ਸਾਹਮਣੇ ਇੱਕ ਨਿਤਨੇਮੀ ਸੀ, ਭਾਵੇਂ ਉਹਨਾਂ ਨੂੰ ਬਾਣੀ ਘੱਟ ਕੰਠ ਸੀ, ਪਰ ਗੁਰਦੁਆਰੇ ਉਹ ਰੋਜ਼ ਆਉਂਦੇ ਸੀ, ਸਰਦਾਰ ਬੂਟਾ ਸਿੰਘ। ਉਹਨਾਂ ਦੀ ਅੱਜ ਆਪ ਨੂੰ ਪਤਾ ਹੈ ਸਿਹਤ ਖਰਾਬ ਹੋ ਗਈ ਹੈ, ਉਹਨਾਂ ਦੇ ਹਾਰਟ ਤੇ ਕੁਝ ਅਸਰ ਪਿਆ ਵੇ, ਉਸ ਨੂੰ ਸ਼ਾਇਦ ਪੇਸਮੇਕਰ ਕਹਿੰਦੇ ਨੇ, ਉਹ ਖਰਾਬ ਹੋ ਗਈ। ਅੱਜ ਇੱਕ ਗਰੀਬ ਆਦਮੀ ਦੇ ਕੋਲੋਂ ਉਹ ਫੀਸ ਪੂਰੀ ਨਹੀਂ ਕੀਤੀ ਜਾਂਦੀ। ਤੇ ਅਸੀਂ ਇਹ ਵੀ ਮੈਂ ਗੁਰਮਤਿ ਦੇ ਦਾਇਰੇ ਵਿੱਚ ਕਹਿ ਰਿਹਾ, ਗੁਰਮਤਿ ਤੋਂ ਬਾਹਰ ਨਹੀਂ ਜਾ ਰਿਹਾ। ਦੇਖੋ, ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਇੱਕ ਕਾਰਡ ਦਿੰਦੇ ਹਾਂ, ਉਸ ਕਾਰਡ ਦੇ ਵਿੱਚ ਆਪਣੀ ਸਮਰੱਥਾ ਦੇ ਮੁਤਾਬਕ ਪੰਜ ਸੌ, ਹਜ਼ਾਰ ਜਾਂ ਕੋਈ ਪੰਜ ਹਜ਼ਾਰ ਰੱਖਦਾ ਹੈ, ਤਾਂ ਫਿਰ ਉਹ ਜਿਹੜਾ ਪਰਿਵਾਰ ਹੈ ਨਾ, ਭੁੱਲ ਨਹੀਂ ਜਾਂਦਾ। ਉਹ ਪਰਿਵਾਰ ਆਪਣੀ ਕਾਪੀ ਦੇ ਉੱਪਰ ਨੋਟ ਕਰ ਲੈਂਦਾ ਹੈ ਕਿ ਫਲਾਣੇ ਸ਼ਖਸ ਨੇ ਮੇਰੇ ਬੱਚੇ ਦੇ ਵਿਆਹ ਦੇ ਵਿੱਚ ਇਤਨਾ ਨਿਉਂਦਰਾ ਪਾਇਆ ਹੈ। ਕਾਸ਼ ਸਾਡੇ ਵਿੱਚੋਂ ਕਦੀ ਕੋਈ ਬਿਮਾਰ ਹੁੰਦਾ ਹੈ ਤਾਂ ਸਾਨੂੰ ਚਾਹੀਦਾ ਹੈ ਇੱਕ ਲਿਫਾਫਾ ਤਿਆਰ ਕਰਨਾ। ਮੈਂ ਨਹੀਂ ਕਹਿੰਦਾ ਉਹਦੇ ਵਿੱਚ ਤੁਸੀਂ ਪੰਜਾਹ ਹਜ਼ਾਰ ਪਾਓ, ਤੁਹਾਡੀ ਸਮਰੱਥਾ ਹੋਵੇ ਪੰਜ ਸੌ, ਹਜ਼ਾਰ, ਦੋ ਹਜ਼ਾਰ ਜਾਂ ਪੰਜ ਹਜ਼ਾਰ ਪਾ ਕੇ ਉਹਦੇ ਘਰ ਦੇ ਵਿੱਚ ਦੇ ਦਿਓ, ਤਾਂ ਕਿ ਉਸ ਗਰੀਬ ਦਾ ਵੀ ਕੰਮ ਚੱਲ ਸਕੇ। ਇਹ ਸਾਡੇ ਸਾਰਿਆਂ ਵਿੱਚ ਹੋਣਾ ਚਾਹੀਦਾ। ਅੱਛਾ, ਕੁਛ ਸਾਧ ਸੰਗਤ ਜੀ ਇੱਥੇ ਐਸੇ ਵੀ ਘਰ ਨੇ ਜਿਹੜੇ ਕਿ ਗੁਰਦੁਆਰੇ ਸਾਹਿਬ ਦੀ ਸੇਵਾ ਨਹੀਂ ਦਿੰਦੇ, ਔਰ ਜਦੋਂ ਵਕਤ ਆਉਂਦਾ ਹੈ ਨਾ, ਤਾਂ ਉਦੋਂ ਦੇਖੋ, ਇਹ ਗੁਰੂ ਨਾਨਕ ਦੀ ਸੰਗਤ ਬੜੀ ਮਿਹਰਬਾਨ ਹੈ। ਫਿਰ ਅਸੀਂ ਕਹਿੰਦੇ ਹਾਂ ਇਹ ਵਿਚਾਰਾ ਘਰ ਗਰੀਬ ਹੈ, ਤਾਂ ਆਪਾਂ ਸੌ ਦੀ ਥਾਂ ਤੇ ਇਹਨਾਂ ਨੂੰ ਦੋ ਸੌ ਦੇ ਦਈਏ, ਪੰਜ ਪੰਜ ਸੌ ਦੇ ਦਈਏ। ਇਸ ਗੁਰੂ ਨਾਨਕ ਦੀ ਸੰਗਤ ਦੀ ਮਿਹਰਬਾਨੀ ਹੈ ਨਾ, ਪਰ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਅਸੀਂ ਗੁਰੂ ਘਰ ਨਾਲੋਂ ਟੁੱਟੀਏ ਨਾ, ਅਸੀਂ ਜੋ ਗੁਰੂ ਘਰ ਦੀ ਸੇਵਾ ਹੈ ਉਹ ਦਿੰਦੇ ਰਹੀਏ। ਆਪਾਂ ਕੋਈ ਵੱਡੀ ਸੇਵਾ ਤੇ ਰੱਖੀ ਨਹੀਂ, ਦੋ ਢਾਈ ਸੌ ਰੁਪਏ ਸੇਵਾ ਰੱਖੀ, ਤੇ ਇਸ ਸੇਵਾ ਦੇ ਨਾਲੋਂ ਕੋਈ ਟੁੱਟਦਾ ਹੈ ਤਾਂ ਉਹ ਇਹ ਕਹਿੰਦਾ ਹੈ ਕਿ ਮੈਂ ਤਾਂ ਇੱਥੇ ਸੇਵਾ ਨਹੀਂ ਦਿੰਦਾ ਬੰਗਲਾ ਸਾਹਿਬ ਜਾਂ ਕਿਧਰੇ ਹੋਰ। ਭਾਈ ਜੰਮ ਜੰਮ ਦੇ ਗੁਰਦੁਆਰਾ ਬੰਗਲਾ ਸਾਹਿਬ ਵੀ, ਪਰ ਇੱਥੇ ਵੀ ਸੇਵਾ ਜ਼ਰੂਰੀ ਹੈ। ਇਹੋ ਜਿਹੇ ਪ੍ਰੇਮੀ ਨੇ, ਉਹ ਕਹਿੰਦੇ ਨੇ ਕਿ ਗੁਰਦੁਆਰਾ ਬੰਗਲਾ ਸਾਹਿਬ ਤਾਂ ਸੇਵਾ ਕਰਨ ਵਾਸਤੇ ਬੜੀ ਦੂਰ ਦੂਰ ਤੋਂ ਸੰਗਤਾਂ ਆ ਜਾਂਦੀਆਂ ਨੇ, ਪਰ ਜਿਹੜੇ ਇਹ ਲੋਕਲ ਕਲੋਨੀਆਂ ਦੇ ਵਿੱਚ ਗੁਰਦੁਆਰੇ ਨੇ, ਸਾਨੂੰ ਕੋਈ ਸੇਵਾ ਇੱਥੇ ਦੱਸੋ ਜਿੱਥੇ ਗਰੀਬ ਸੰਗਤਾਂ ਰਹਿੰਦੀਆਂ। ਸਾਧ ਸੰਗਤ ਜੀ, ਅਸੀਂ ਆਰਥਿਕ ਰੂਪ ਵਿੱਚ ਮੈਂ ਮੰਨਦਾ ਗਰੀਬ ਹਾਂ, ਪਰ ਗਰੀਬੀ ਦਾ ਕਾਰਨ ਇੱਕ ਮੈਂ ਤਾਂ ਇਹ ਸਮਝਦਾ ਕਿ ਅਸੀਂ ਗੁਰੂ ਘਰ ਨਾਲੋਂ ਟੁੱਟੇ ਹੋਏ, ਅਸੀਂ ਸੱਚਮੁੱਚ ਗੁਰੂ ਘਰ ਨਾਲ ਜੁੜੇ ਹੋਏ ਨਹੀਂ। ਸਾਡੇ ਵਿੱਚ ਇਹ ਕਮੀਆਂ ਨੇ, ਅਸੀਂ ਇਸ ਕਮੀ ਨੂੰ ਪੂਰਾ ਕਰ ਲਈਏ ਨਾ, ਤਾਂ ਗੁਰੂ ਨਾਨਕ ਪਾਤਸ਼ਾਹ ਜਿੱਥੇ ਹੋਰ ਰਹਿਮਤਾਂ ਕਰ ਰਹੇ ਨੇ, ਤਾਂ ਇੱਥੇ ਦੌਲਤ ਦੀ ਮਿਹਰ ਵੀ ਮਿਹਰ ਵੀ ਉਹ ਸਤਿਗੁਰੂ ਨਾਨਕ ਪਾਤਸ਼ਾਹ ਜੀ ਆਪ ਕਰ ਰਹੇ।
ਇਸ ਲਈ ਸਾਧ ਸੰਗਤ ਜੀ, ਇਹ ਮੇਰੀ ਬੇਨਤੀ ਪ੍ਰਵਾਨ ਕਰਨਾ ਕਿ ਜਦੋਂ ਵੀ ਕੋਈ ਬਿਮਾਰ ਹੁੰਦਾ ਹੈ, ਇਹ ਦੇਖੋ ਆ ਬੁਖਾਰ ਸ਼ੁਖਾਰ ਤੇ ਆਮ ਨੇ, ਪਰ ਜਦੋਂ ਕਿਸੇ ਨੂੰ ਕੋਈ ਵੱਡਾ ਰੋਗ ਲੱਗਦਾ ਹੈ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਅਸੀਂ ਉਸ ਪਰਿਵਾਰ ਦੀ ਥੋੜ੍ਹੀ ਬਹੁਤ ਮਦਦ ਜ਼ਰੂਰ ਕਰੀਏ ਤਾਂ ਕਿ ਉਸ ਦਾ ਦੁੱਖ ਜੋ ਹੈ ਉਹ ਟਲ ਜਾਵੇ ਅਤੇ ਗੁਰੂ ਨਾਨਕ ਪਾਤਸ਼ਾਹ ਸਾਡੇ ਸਾਰਿਆਂ ਦੇ ਉੱਪਰ ਰਹਿਮਤ ਅਤੇ ਬਖਸ਼ਿਸ਼ ਕਰੇ। ਤਾਂ ਸਾਧ ਸੰਗਤ ਜੀ, ਆਓ ਰਹਿੰਦੇ ਸ਼ਬਦ ਦੀਆਂ ਆਪਾਂ ਵਿਚਾਰਾਂ ਕਰ ਲਈਏ। ਪਾਤਸ਼ਾਹ ਕਹਿੰਦੇ ਨੇ, ਬਿਨ ਪ੍ਰਭ ਕਿਉ ਸੁਖ ਪਾਈਏ, ਦੂਜੀ ਨਾਹੀ ਜਾਏ। ਜਿਹੜਾ ਆਤਮਿਕ ਸੁੱਖ ਹੈ ਨਾ, ਉਹ ਆਤਮਿਕ ਸੁੱਖ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਬਿਨਾਂ ਹੋਰ ਕਿਧਰੇ ਨਹੀਂ ਮਿਲਦਾ। ਕਿਧਰੇ ਮਰਜ਼ੀ ਟੱਕਰਾਂ ਮਾਰ ਕੇ ਦੇਖ ਲਓ, ਬੰਦਾ ਹਾਰ ਕੇ ਪਛਤਾ ਕੇ ਤੇ ਫਿਰ ਇੱਥੇ ਆਵੇਗਾ ਗੁਰੂ ਨਾਨਕ ਪਾਤਸ਼ਾਹ ਦੇ ਦਰ ਦੇ ਉੱਪਰ। ਕਿਸੇ ਨੂੰ ਵਕਤੀ ਸੁੱਖ ਮਿਲ ਗਿਆ ਮਾਇਆ ਦਾ, ਬਸਤਰਾਂ ਦਾ, ਖਾਣ ਪੀਣ ਦਾ, ਉਹ ਤਾਂ ਵਕਤੀ ਸੁੱਖ ਹੈ, ਉਹ ਆਇਆ ਤੇ ਕੱਲ੍ਹ ਨਾਸ ਵੀ ਹੋ ਜਾਵੇਗਾ। ਪਰ ਜਿਹੜਾ ਆਤਮਿਕ ਸੁੱਖ ਹੈ, ਜੋ ਸਦੀਵੀ ਸੁੱਖ ਰਹਿਣ ਵਾਲਾ ਹੈ, ਉਹ ਕੇਵਲ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚੋਂ ਮਿਲਦਾ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚੋਂ ਪ੍ਰੇਮ ਦਾ ਰਸ ਚੱਖ ਲਿਆ, ਉਹ ਤ੍ਰਿਪਤ ਹੋ ਗਏ ਨੇ, ਉਹ ਅਘਾਏ ਨਾਮੇ ਰੱਜ ਗਏ ਨੇ ਤੇ ਉਹਨਾਂ ਨੂੰ ਮੁੜ ਕੇ ਇਹ ਸੰਸਾਰ ਦੇ ਪਦਾਰਥਾਂ ਦੀ ਭੁੱਖ ਨਹੀਂ ਲੱਗਦੀ। ਰਹਿੰਦੇ ਉਹ ਸੰਸਾਰ ਵਿੱਚ ਨੇ। ਭੁੱਖ ਤੋਂ ਮਤਲਬ ਇਹ ਹੈ ਕਿ ਮੇਰੇ ਮਨ ਦੇ ਵਿੱਚ ਵਿਚਾਰ ਹੋਵੇ, ਆ ਮੇਰੇ ਪੜੋਸੀ ਨੇ ਪੰਜ ਮੰਜ਼ਿਲਾ ਮਕਾਨ ਬਣਾਇਆ ਹੈ ਤੇ ਬਣਾਇਆ ਵਿਚਾਰੇ ਉਸਨੇ ਮਿਹਨਤ ਨਾਲ ਹੈ, ਤੇ ਸਾਡੇ ਮਨ ਦੇ ਵਿੱਚ ਪੀੜਾ ਪੈਦਾ ਹੋ ਜਾਵੇ ਭਈ ਇਹ ਇਸਨੇ ਮਕਾਨ ਕਿਉਂ ਬਣਾਇਆ, ਮੈਂ ਇਸ ਦੇ ਕੋਲੋਂ ਇਸ ਦਾ ਹੱਕ ਖੋਹ ਲਵਾਂ। ਤਾਂ ਇਹ ਜਿਹੜੇ ਵਿਚਾਰ ਨੇ ਸਾਡੇ ਮਨਾਂ ਦੇ ਵਿੱਚ, ਇਹ ਵਿਚਾਰ ਸਾਨੂੰ ਗੁਰੂ ਦੇ ਸ਼ਬਦ ਦੇ ਨਾਲੋਂ ਤੋੜਦੇ ਨੇ। ਤੇ ਜਿਨ੍ਹਾਂ ਨੇ ਪ੍ਰੇਮ ਰਸ ਚੱਖ ਲਿਆ ਹੈ, ਉਹ ਸਭ ਦਾ ਭਲਾ ਮੰਗਦਾ ਹੈ ਤੇ ਉਹ ਰੱਜ ਜਾਂਦੇ ਨੇ, ਤ੍ਰਿਪਤ ਹੋ ਜਾਂਦੇ ਨੇ। ਆਪ ਤਿਆਗ ਬੇਨਤੀ ਕਰੇ, ਲੇਹੋ ਪ੍ਰਭੂ ਲੜ ਲਾਏ। ਆਪ ਤੋਂ ਭਾਵ ਹਉਮੈ ਦਾ ਤਿਆਗ ਕਰਕੇ ਜੋ ਆਪਣੇ ਗੁਰੂ ਅੱਗੇ ਬੇਨਤੀ ਕਰਦੇ ਹਨ ਤੇ ਹੇ ਪ੍ਰਭੂ ਮੈਨੂੰ ਆਪਣੇ ਲੜ ਆਪਣੇ ਪੱਲੇ ਦੇ ਨਾਲ ਲਗਾ ਲੈ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨਾ ਜਾਏ। ਅਸੀਂ ਸਾਰੀਆਂ ਇਸਤਰੀਆਂ ਹਾਂ ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣੇ ਨਾਲ ਮਿਲਾ ਲਿਆ ਹੈ, ਸੇ ਵਿਛੜ ਕਤੇ ਨਾ ਜਾਏ। ਉਹ ਵਿਛੜ ਕੇ ਫਿਰ ਕਦੀ ਕਿਧਰੇ ਨਹੀਂ ਜਾਂਦੇ, ਠੋਕਰਾਂ ਨਹੀਂ ਖਾਂਦੇ। ਬਿਨ ਪ੍ਰਭ ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਨਾਏ। ਪ੍ਰਭੂ ਤੋਂ ਬਗੈਰ ਸਾਡਾ ਦੂਸਰਾ ਕੋਈ ਨਹੀਂ ਹੈ। ਇਸ ਲਈ ਅਸੀਂ ਵਾਹਿਗੁਰੂ ਦੀ ਸ਼ਰਨ ਵਿੱਚ ਆਏ ਹਾਂ। ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਅਸੂ ਦੇ ਮਹੀਨੇ ਦੁਆਰਾ ਸਤਿਗੁਰ ਪਾਤਸ਼ਾਹ ਕਥਨ ਕਰਦੇ ਹਨ, ਉਹ ਜੀਵ ਰੂਪੀ ਇਸਤਰੀਆਂ ਸੁਖੀ ਵਸਦੀਆਂ ਨੇ ਜਿਨ੍ਹਾਂ ਨੇ ਨਾਮ ਜਪਿਆ ਏ, ਜਿਨ੍ਹਾਂ ਨੇ ਨਿਤਨੇਮ ਕੀਤਾ ਏ, ਜਿਨ੍ਹਾਂ ਨੇ ਗੁਰੂ ਨਾਲ ਪਿਆਰ ਕੀਤਾ ਏ, ਤੇ ਫਿਰ ਮਾਇਆ ਹਰ ਰਾਏ ਉਹਨਾਂ ਦੇ ਉੱਪਰ ਗੁਰੂ ਦੀ ਮਾਇਆ ਨਾਮੇ ਕਿਰਪਾ ਹੋ ਜਾਂਦੀ ਏ, ਬਖਸ਼ਿਸ਼ ਹੋ ਜਾਂਦੀ ਏ, ਰਹਿਮਤ ਹੋ ਜਾਂਦੀ ਏ। ਸਾਡੇ ਸਾਰਿਆਂ ਦੇ ਉੱਪਰ ਸਤਿਗੁਰੂ ਨਾਨਕ ਪਾਤਸ਼ਾਹ ਰਹਿਮਤ ਕਰਨ, ਬਖਸ਼ਿਸ਼ ਕਰਨ ਕਿ ਅਸੀਂ ਨਿਤਨੇਮ ਦੇ ਨਾਲ ਜੁੜੇ ਰਹੀਏ, ਅਸੀਂ ਗੁਰੂ ਘਰ ਦੇ ਵਿੱਚੋਂ ਰਹਿਮਤਾਂ ਦੇ ਪਾਤਰ ਬਣੇ ਰਹੀਏ। ਸਾਧ ਸੰਗਤ ਜੀ, ਇਤਨੇ ਕੋ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ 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 ਜੀ।